ਤਿਸ ਕਾ ਪਰਮਾਰਥ ਸੁਣ ਬੱਚਾ, ਇੱਕ ਸਮਾਂ ਅਜਿਹਾ ਆਵੇਸੀ, ਸਤਿਗੁਰੂ ਸੰਗਤ ਕੋ ਸੁਖ ਲਵੇਗਾ, ਤਾਂ ਉਹ ਪ੍ਰਾਣੀ ਬਿਰਸਾ ਹਾਰ ਜਾਣਗੇ, ਤਬ ਕੁਬੁੱਧ ਵਰਤੇਗੀ। ਜੋ ਮੂੰਹੋਂ ਆਖਣ ਸਨ, ਅਸੀਂ ਸਿੱਖ ਬਾਬੇ ਨਾਨਕ ਕੇ ਹਾਂ, ਜੋ ਮੇਰਾ ਵਾਸਤਾ ਪਾਵੇਗਾ, ਸੋ ਤਿਸ ਕੋ ਨਾ ਮੰਨਣਗੇ, ਮੇਰਾ ਨਾਉ ਨਾ ਮੰਨਣਗੇ, ਅਰ ਸਿੱਖ ਕਹਾਵਣਗੇ, ਉਹ ਬੇਮੁਖ ਨਰਕ ਪਾਏ ਜਾਣਗੇ। ਕਿਉਂ ਜੋ ਉਹਨਾਂ ਮੇਰਾ ਸ਼ਬਦ ਸੋਹਣਾ ਨਹੀਂ ਲੱਗੇਗਾ। ਜਿਉ ਪੱਥਰ ਕੋ ਜਲ ਨਹੀਂ ਪੋਤਾ, ਤਬ ਉਹ ਬਿਗੁਚੇ ਗੁਰੂ ਉਹਨਾਂ ਕੋ ਨਜ਼ਰ ਨਾ ਆਵੇਗਾ ਨਹੀਂ, ਗੁਰੂ ਉਹਨਾਂ ਦਾ ਵਸਾਹ ਨਹੀਂ ਕਰੇਗਾ। ਸ਼ਾਹੂਕਾਰ ਝੂਠਿਆਂ ਵਣਜਾਰਿਆਂ ਕਾ ਵਸਾਹ ਨਹੀਂ ਕਰਦਾ ਅਤੇ ਸੁਣ ਕੇ ਬੇਧਿਆਨ ਹੋ ਬੈਠਦਾ ਹੈ।
ਵਾਹ ਅਕਾਲ ਪੁਰਖ ਸੱਚੇ ਪਾਤਸ਼ਾਹ।